ਨਾਲ ਤਾਲਮੇਲ ਵਾਲੀ ਰਣਨੀਤੀ ਜ਼ਰੂਰੀ ਹੈਗੀ ਹੈ ਕਿ ਤਾਲਮੇਲ ਹੋਵੇ, ਜਾਂ ਜਿਵੇਂ ਹੁਣ ਚੱਲ ਰਿਹਾ ਕਿ ਉੱਥੇ ਜਾ ਕੇ ਅਪੀਲ ਕੀਤੀ ਜਾਂਦੀ ਹੈ, ਵਫਦ ਜਾ ਕੇ ਮਿਲ ਕੇ ਆਉਂਦੇ ਨੇ ਕਿ ਸਾਨੂੰ ਆਹ ਚਾਹੀਦਾ ਏ, ਇਸ ਤਰ੍ਹਾਂ ਦੇ ਦਿਓ, ਉਹ ਹੋਊਗਾ ਜਾਂ ਕੁਝ ਹੋਰ ਹੋਵੇ? ਜਿਹੜੀ ਤੁਸੀਂ ਗੱਲ ਕਰ ਰਹੇ ਹੋ ਕਿ ਵੱਧ ਅਧਿਕਾਰਾਂ ਦੀ, ਤਾਂ ਠੀਕ ਹੈ ਕਿ ਲੜਾਈ ਲੜੀ ਕਿਵੇਂ ਜਾਵੇ ਫਿਰ ਵੱਧ ਅਧਿਕਾਰਾਂ ਦੀ?
ਦੇਖੋ, ਇਹ ਜਿਹੜੀ ਗੱਲ ਹੈ
ਕਿਉਂਕਿ ਪਹਿਲਾਂ ਹਥਿਆਰਬੰਦ ਤਾਂ ਲੜ ਚੁੱਕੇ ਹਾਂ।
ਦੇਖੋ, ਹਥਿਆਰਬੰਦ ਸੰਘਰਸ਼ ਦੀਆਂ ਸ਼ਹਾਦਤਾਂ ਨੇ ਤੁਹਾਨੂੰ ਅੱਜ ਉਸ ਪੂਰੀ ਲਹਿਰ ਨੇ ਆਹ ਅੰਦੋਲਨ ਖੜ੍ਹਾ ਕੀਤਾ। ਇਸ ਅੰਦੋਲਨ 'ਚ ਜਿਤਾਉਣ ਦਾ ਇੱਕ ਜਿਹੜਾ ਪਿੱਛੇ ਸਾਡੀਆਂ ਸ਼ਹਾਦਤਾਂ ਪਈਆਂ ਨਾ, ਉਹ ਵੀ ਬਹੁਤ ਵੱਡਾ ਰੀਜ਼ਨ ਆ। ਉਹਨਾਂ ਨੂੰ ਪਤਾ ਇਹ ਲੜਦੇ ਕਿਵੇਂ ਆ। ਇਸੇ ਗੱਲ ਤੋਂ ਇਹੀ ਡਰ ਆ। ਇੱਕ ਵਾਰੀ 1992 ਚ ਭਜਨ ਲਾਲ ਦਾ ਬਿਆਨ ਆ ਗਿਆ ਸੀ, ਤੁਹਾਡੇ ਜੇ ਮੀਡੀਆ ਹਾਊਸ ਨੂੰ ਤੁਸੀਂ ਰਿਪਰੈਜ਼ੈਂਟ ਕਰਦੇ ਹੋ, ਯਾਦ ਹੋਵੇ, ਵੀ ਇਹਨਾਂ ਬੰਦਿਆਂ ਨੂੰ ਅੱਡ ਇੱਕ ਏਰੀਆ ਦੇ ਦਿਓ, ਹੁਣ ਦੇਣਾ ਪੈਣਾ, ਇਹ ਤੋਂ ਬਿਨਾਂ ਕੋਈ ਹੱਲ ਨਹੀਂ ਆ।
ਯਾਦ।
ਇਹ ਤਾਕਤ ਸੀ ਉਸ ਸੰਘਰਸ਼ ਦੀ, ਪਰ ਉਸ ਵੇਲੇ ਆਹ ਹਾਲਾਤ ਨਹੀਂ ਸੀ ਜੋ ਅੱਜ ਹਾਲਾਤ ਬਣੇ ਹੋਏ ਆ, ਇੰਟਰਨੈਸ਼ਨਲੀ ਵੀ, ਇੰਟਰਨਲੀ ਵੀ ਤੇ ਸੋਸ਼ਲ ਐਂਡ ਕਲਚਰਲੀ ਵੀ।
ਜੇ ਹੁਣ ਇੱਕ ਏਕਤਾ ਹੋ ਜਾਵੇ ਤਾਂ ਸੌਖਾ ਮੈਨੂੰ ਲੱਗਦਾ।
ਸੋ ਇਹਦਾ ਮਤਲਬ ਬਿਲਕੁਲ ਬਿਲਕੁਲ। ਅੱਜ ਜੋ ਪੰਜਾਬ ਕੋਲੇ ਇੱਕ ਬਾਰਗੇਨਿੰਗ ਪਾਵਰ ਆ ਨਾ, ਉਹ ਬਹੁਤ ਵੱਡੀ ਆਈ ਹੋਈ ਆ। ਹੁਣ ਕੁਝ ਗੱਲਾਂ ਮੈਂ ਤੁਹਾਨੂੰ ਇਹ ਵੀ ਕਹਿਣਾ ਵੀ ਸਾਡੇ ਬੰਦੀ ਸਿੰਘਾਂ ਦੀ ਰਿਹਾਈ ਬਿਨਾਂ ਟੇਬਲ ਤੇ ਬੈਠਿਆਂ ਵੀ ਲੈ ਸਕਦੇ ਹਾਂ ਅਸੀਂ। ਲੀਡਰਸ਼ਿਪ ਕੋਲੇ ਉਹ ਵਿਜ਼ਨਰੀ ਅਪਰੋਚ ਚਾਹੀਦੀ ਆ। ਪਾਣੀਆਂ ਦੇ ਮਸਲੇ ਬਿਨਾਂ ਟੇਬਲ ਤੇ ਬੈਠਿਆਂ, ਇਸ ਟਾਈਮ ਅਸੀਂ ਸੈਂਟਰ ਨੂੰ ਇਹ ਕਹਿ ਸਕਦੇ ਹਾਂ ਵੀ ਪਹਿਲਾਂ ਜਿਹੜੇ ਹੱਕ ਆ ਉਹ ਦਿਓ, ਉਦੋਂ ਬਾਅਦ ਤੁਹਾਡੇ ਨਾਲ ਬਹਿੰਦੇ ਹਾਂ ਅਸੀਂ।
ਭਾਜਪਾ ਪਾਰਟੀ ਬਹੁਤ ਝੁਕੀ ਆ, ਸਰਕਾਰ ਕੇਂਦਰ ਬਹੁਤ ਝੁਕੀ ਆ, ਇੱਕਦਮ ਸਾਰਾ ਕੁਝ ਕਿ ਤਿੰਨੇ ਖੇਤੀ ਕਾਨੂੰਨ, ਕੈਬਨਿਟ ਬੁਲਾਓ, ਲੋਕ ਸਭਾ ਚ, ਰਾਜ ਸਭਾ ਚ, ਰਾਸ਼ਟਰਪਤੀ ਦੀ ਮੋਹਰ, ਬਾਕੀ ਮੰਗਾਂ ਵੀ, ਸਾਰੀਆਂ ਚੀਜ਼ਾਂ ਮੰਨਣ ਨੂੰ ਤਿਆਰ
ਸੋ ਤਿਆਰ ਹੋ ਗਏ। ਇਹ ਤੁਸੀਂ ਦੇਖੋ, ਇਹਦੇ ਪਿੱਛੇ ਇਹ ਪੋਲਿਟਿਕਸ ਜਿਹੜੀ ਸਾਹਮਣੇ ਚੱਲ ਰਹੀ ਆ, ਉਹ ਨਹੀਂ ਆ ਨਾ। ਕਰਤਾਰਪੁਰ ਸਾਹਿਬ ਲਾਂਘਾ ਖੋਲ੍ਹਣਾ, ਨਾਲ ਹੀ ਕੁਝ ਕੁਝ ਸਾਡੇ ਬੰਦੀ ਸਿੰਘ ਰਿਹਾ ਹੋ ਰਹੇ ਆ।
ਨਾਲ ਹੀ ਹਾਂ ਬਿਲਕੁਲ।
ਇੱਥੋਂ ਤੱਕ ਕਿ ਇਹ ਵੀ ਗੱਲ ਸੁਣੀ ਗਈ ਆ ਵੀ ਚੰਡੀਗੜ੍ਹ ਵੀ ਪੰਜਾਬ ਨੂੰ ਦੇਣ ਦੀ ਕੰਸੀਡਰ ਕੀਤੀ ਜਾ ਰਹੀ ਆ। ਤੁਸੀਂ ਵੇਖੋ ਗੱਲਾਂ ਨੂੰ। ਫਿਰ ਪੰਜਾਬ ਦੇ ਪਾਣੀਆਂ ਦਾ ਮਸਲੇ ਨੂੰ ਵੀ ਸੁਣਨ ਨੂੰ ਤਿਆਰ ਹੋ ਗਏ, ਔਰ ਉਸ ਮਸਲੇ ਨੂੰ ਜਿਸ ਮਸਲੇ ਤੇ ਸੁਪਰੀਮ ਕੋਰਟ ਨੇ ਸਾਡੇ ਉਲਟ ਫੈਸਲਾ ਦਿੱਤਾ ਹੋਇਆ। ਸੋ ਇਹ ਪਾਵਰ ਕਿੱਥੋਂ ਆਈ ਆ ਪੰਜਾਬ ਕੋਲੇ ਆਲ ਆਫ ਅ ਸਡਨ? ਇਹ ਕਿਉਂ ਸਿਚੁਏਸ਼ਨ ਪੈਦਾ ਹੋਈ ਆ? ਹੁਣ ਇਹ ਤਾਂ ਸਕਾਲਰਸ ਤੇ ਇੰਟੈਲੈਕਚੁਅਲਸ ਦਾ ਕੰਮ ਆ। ਇਹ ਇੱਥੇ ਆਪਾਂ ਇੱਕ ਇੰਟਰਵਿਊ 'ਚ 10 ਮਿੰਟ, 5 ਮਿੰਟ ਕੋਈ ਗੱਲ ਕਰ ਲਾਂਗੇ, ਉਹਦੇ 'ਚ ਨਹੀਂ ਇਹ ਗੱਲਾਂ ਕੀਤੀਆਂ ਜਾ ਸਕਦੀਆਂ। ਪਰ ਇਹ ਇਸ਼ਾਰਾ ਜ਼ਰੂਰ ਮੈਂ ਦੇ ਰਿਹਾ ਔਰ ਇਸ਼ਾਰਾ ਉਹਨਾਂ ਬੰਦਿਆਂ ਨੂੰ ਦੇ ਰਿਹਾ ਵੀ ਸੈਂਟਰ ਸਾਨੂੰ ਅਪੀਜ਼ ਕਰ ਰਹੀ ਆ। ਇਸ ਅਪੀਜ਼ਮੈਂਟ 'ਚ ਹਜੇ ਅਸੀਂ ਆਉਣਾ ਕਿ ਨਹੀਂ ਆਉਣਾ, ਇਹ ਕਲੈਕਟਿਵ ਡਿਸੀਜਨ ਲੈਤਾ ਜਾਣਾ ਚਾਹੀਦਾ। ਤੇ ਸਾਡੇ ਇਹਦੇ 'ਚ ਇਹ ਤੋਂ ਬਾਅਦ ਨੈਗੋਸੀਏਸ਼ਨ ਸਕਿੱਲਸ ਕੀ ਹੋਣੇ ਚਾਹੀਦੇ ਆ, ਸਾਨੂੰ ਕਿਵੇਂ ਆਪਦੇ ਆਪ ਨੂੰ ਰਿਪਰੈਜ਼ੈਂਟ ਕਰਨਾ ਚਾਹੀਦਾ, ਇਹ ਵੀ ਕਲੈਕਟਿਵ ਡਿਸੀਜਨ ਲੈਣਾ ਚਾਹੀਦਾ। ਤੇ ਇੱਥੇ ਪੰਜਾਬ ਲਈ ਲੜਨ ਦਾ ਦਾਅਵਾ ਉਹੀ ਕਰੇ ਜੋ ਪੰਜਾਬ ਦੀ ਅਸਲ ਲੜਾਈ ਲੜ ਰਿਹਾ ਹੋਵੇ, ਔਰ ਅਸਲ ਲੜਾਈ ਨੂੰ ਆਈਡੈਂਟੀਫਾਈ ਕਰਨ ਵਾਸਤੇ ਵੀ ਇੰਟੈਲੈਕਚੁਅਲਸ ਦੀ ਤੇ ਸਾਡੇ ਸਕਾਲਰਸ ਦੀ ਲੋੜ ਆ। ਅਦਰਵਾਈਜ਼ ਦਾਅਵਾ ਸਭ ਕਰਦੇ ਆ 70 ਸਾਲਾਂ ਤੋਂ ਵੀ ਪੰਜਾਬ ਦੀ ਲੜਾਈ ਲੜ ਰਹੇ ਆ, ਪਰ ਲਗਾਤਾਰ ਅਸੀਂ ਨਿਘਾਰ ਵੱਲ ਜਾ ਰਹੇ ਹਾਂ। ਸੋ ਮੇਰੀ ਤਾਂ ਇੱਕ ਇਹੀ ਬੇਨਤੀ ਆ, ਮੈਂ ਕਿਸੇ ਦਾ ਬਿਆਨ ਨੂੰ ਵੀ ਕਿਸੇ ਆਪਦੀ ਨਿੱਜ ਦੀ ਵਿਰੋਧਤਾ ਜਾਂ ਨਫ਼ਰਤ ਚੋਂ ਨਹੀਂ ਦਿੰਦਾ ਹੁੰਦਾ। ਉਹਦੇ ਪਿੱਛੇ ਕੋਈ ਨਾ ਕੋਈ ਸਿਧਾਂਤ ਪਿਆ ਹੁੰਦਾ, ਉਹਦੇ ਪਿੱਛੇ ਕੋਈ ਨਾ ਕੋਈ ਲੌਜਿਕ ਪਿਆ ਹੁੰਦਾ ਤੇ ਉਹਨੂੰ ਮੈਂ ਐਕਸਪਲੇਨ ਕਰ ਸਕਦਾ। ਸੋ ਸਿਧਾਂਤ ਤੇ ਕੋਈ ਸਮਝੌਤਾ ਨਹੀਂ, ਫਿਰ ਜੋ ਮਰਜ਼ੀ ਖੜਾ ਹੋਵੇ ਸਾਹਮਣੇ।
ਚਲੋ, ਬਹੁਤ ਧੰਨਵਾਦ।